ਦਾ ਗੁੜ ਦਾ ਗੱਟਾ, ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ। ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ। ਮੈਂ ਵੀ ਜੇਠ ਕੁੱਟਣਾ ਲਾਉਣਾ ਬੀੜੀ ਦਾ ਵੱਟਾ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ। ਮੁੰਡਾ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਮੁੰਡਾ ਗੋਰਾ ਰੰਗ।
ਉਹ ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ। ਮੈਂ ਪਾ ਲਿਆ ਖੱਟਾ ਜੇਠ ਨੂੰ ਧੂਈ ਫਿਰੇ, ਬੂਰੀ ਮੱਝ ਦਾ ਕੱਟਾ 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 ਜੇਠ ਨੂੰ ਧੂਈ ਫਿਰੇ। ਓਏ ਹੋਰ ਤਾਂ ਪੀਂਦੇ ਕੌਲੀ ਬਾਟਾ, ਹੋਰ ਤਾਂ ਪੀਂਦੇ ਕੌਲੀ ਬਾਟਾ। ਚਮਕੌਰ ਸਿੰਘ ਪੀ ਗਿਆ ਡਰਮ ਭਰ ਕੇ, ਨਾਲੀ ਵਿੱਚ ਡਿੱਗਿਆ ਧੜੰਮ ਕਰਕੇ।
ਨਾਲੀ ਵਿੱਚ ਡਿੱਗਿਆ ਡਰਮ ਕਰਕੇ, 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 ਨਾਲੀ ਵਿੱਚ। ਕੀ ਤੈਨੂੰ ਭੀੜ ਪਈ ਮਾਤੋਂ ਬਣੇ ਜਨਾਨਾ, ਕੀ ਤੈਨੂੰ ਭੀੜ ਪਈ ਮਾਤਾ ਬਣਿਆ ਜਨਾਨਾ, ਕੀ ਤੈਨੂੰ ਭੀੜ ਪਈ ਮਾਤਾ ਬਣਿਆ ਜਨਾਨਾ, ਕੀ ਤੈਨੂੰ ਭੀੜ ਪਈ। ਵੀਰਾਂ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾਂ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾਂ ਵੇ ਮਰੱਬੇ ਵਾਲਿਆ। ਗੋਰਾ ਨੇ ਪੀਤੀ ਗੋਲੀ ਵੱਟ, ਚਮਕੌਰ ਨੇ ਪੀਤੀ ਬੱਟ ਨਾ, ਚੜ ਗਈ ਓਏ ਛਰਾਟੇ ਨਾ, ਚੜ ਗਈ ਓਏ ਛਰਾਟੇ ਨਾ, ਚੜ ਗਈ ਓਏ ਛਰਾਟੇ ਨਾ।
ਓਏ ਹੱਥ ਵਿੱਚ ਤੇਰੇ ਪ੍ਰਾਂਤ ਪਾਪੀਏ, ਕੀ ਆਈਆਂ ਵਰਤਾ ਕੇ, ਨੀ ਕੀ ਹੋ ਗਿਆ ਜੇ ਕਰ ਲਈ ਮਸ਼ਕਰੀ। ਓ ਬਹਿ ਗਈ ਮੂੰਹ ਲਮਕਾ ਕੇ ਛੋਟੇ ਦਿਓਰ ਦੀਆਂ, ਵੇਖ ਰਿਉੜੀਆਂ ਖਾ ਕੇ
ਛੋਟੇ ਦਿਓਰ ਦੀਆਂ, ਵੇਖ ਰਿਉੜੀਆਂ ਖਾ ਕੇ ਛੋਟੇ
ਦਿਓਰ। ਉੱਚੀ। ਵੇ ਲੈ ਦਿਓਰਾ ਤੇਰਾ ਕੁੜਤਾ ਧੋ ਦਿਆਂ, ਲੈ ਦਿਓਰਾ ਤੇਰਾ ਕੁੜਤਾ ਧੋ ਦਿਆਂ। ਪਿੱਛੇ ਹਟ ਜਾਓ ਮਾੜਾ ਜਿਹਾ, ਵਾਰੀ ਵਾਰੀ ਲਾਈਨ ਤੁਹਾਡੇ ਵਾਸਤੇ ਖਿੱਚੀ ਹੈ। ਲੈ ਦਿਓਰਾ ਤੇਰਾ ਕੁੜਤਾ ਧੋ ਦਿਆਂ, ਦੇ ਦਿਆ ਰੰਗ ਗੁਲਾਬੀ ਵੇ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਵੇ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਵੇ ਵਿੱਚ ਭਰਜਾਈਆਂ।
ਓਏ ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ, ਨੀ ਵੱਡੀਏ ਭਰਜਾਈਏ ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ
ਮਾਵਾਂ ਵਰਗੀ ਤੂੰ, ਨੀ ਵੱਡੀਏ ਭਰਜਾਈਏ ਮਾਵਾਂ ਵਰਗੀ ਤੂੰ, ਖਾਣ ਨੂੰ ਤਾਂ ਬੇਰ ਹੁੰਦੇ, ਚੁੱਪਣ ਨੂੰ ਗਨੇਰੀਆਂ, ਭੈੜੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ, ਭੈੜੇ ਜੇ ਪਜਾਮੇ ਵਾਲਾ ਗੱਲਾਂ ਕਰਦਾ ਮੇਰੀਆਂ, ਭੈੜੇ ਜੇ ਪਜਾਮੇ ਵਾਲਾ।
ਪਿੱਛੇ ਪਿੱਛੇ
ਅੱਜ ਦੀ ਮੈਂ ਜੋੜੀ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਸਾਰ ਜੋੜੀਆਂ ਹੁਣ ਬਣੀਆਂ। ਮੱਕੀ ਦੀ ਰੋਟੀ ਉੱਤੇ ਸਾਗ ਤਰਾਂਗੇ, ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ, ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੋਟ ਜੇਠ ਨੂੰ ਅੱਗ ਲੱਗਦੇ ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗਦੇ ਸਣੇ ਪਜਾਮਾ ਕੋਟ ਜੇਠ ਨੂੰ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਪੰਜ ਸੱਤ ਕਹਿ ਗਿਆ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਿਆ ਵਿੱਚ ਦਰਵਾਜ਼ੇ ਦੇ, ਮੁੱਛਾਂ ਚੜਾ ਕੇ ਬਹਿ ਗਿਆ ਵਿੱਚ ਦਰਵਾਜ਼ੇ ਦੇ।
ਕੇਲਾ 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 ਵੱਡਾ ਭਾਈ ਕੰਮ ਕਰਦਾ, ਛੋਟਾ ਬੋਲੀਆਂ ਪਾਉਣ ਨੂੰ ਵੇਲਾ। ਬੋਲੀ ਉਹਦੀ ਇਉਂ ਚੱਲਦੀ, ਇਉਂ ਚੱਲਦੀ, ਇਉਂ ਚੱਲਦੀ, ਜਿਵੇਂ ਚੱਲਦਾ ਸੜਕ ਤੇ ਠੇਲਾ। ਰੰਗਲੀ ਦੁਨੀਆ ਤੇ ਚਾਰ ਦਿਹਾੜੇ ਮੇਲਾ, ਰੰਗਲੀ ਦੁਨੀਆ
ਤੇ ਚਾਰ ਦਿਹਾੜੇ ਮੇਲਾ, ਰੰਗਲੀ ਦੁਨੀਆ ਤੇ ਚਾਰ ਦਿਹਾੜੇ ਮੇਲਾ, ਰੰਗਲੀ ਦੁਨੀਆ ਤੇ ਚਾਰ ਦਿਹਾੜੇ। ਬੋਲੀ ਹੋ ਜਾਂਦਿਆ ਕਰੋ।
ਗੋਵਾ ਤੇ ਚੁਕਾਵਨਾ, ਜੇ ਮੁੰਡੇ ਆਵੇ ਮੈਥੋਂ ਗੋਵਾ ਤੇ ਚੁਕਾਵਨਾ, ਟੋਕਰੀ ਲੈ ਦੇ ਤਾਰਾਂ ਦੀ।
ਵੇ ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਤਾਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਤਾਂ ਧੀ ਵੱਡਿਆਂ ਸਰਦਾਰਾਂ। ਜਠਾਣੀ ਦੁੱਧ ਰਿੜ ਕੇ, ਦਰਾਣੀ ਦੁੱਧ ਰਿੜ ਕੇ, ਜਠਾਣੀ ਦੁੱਧ ਰਿੜ ਕੇ, ਦਰਾਣੀ ਦੁੱਧ ਰਿੜ ਕੇ, ਮੈਂ ਲੈਨੀ ਆਂ ਬਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਕਿੱਦਾਂ ਨਾਚਣ
ਖਾਵੇ ਟੁੱਟਦੇ ਤਰਕੇ ਨੀ, ਲੋਕੀ ਕਹਿੰਦੇ ਮਾੜਾ ਮਾੜਾ, ਲੋਕੀ ਕਹਿੰਦੇ ਮਾੜਾ ਮਾੜਾ, ਅਸਾਂ ਸੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਜਨਵਰੀ ਵਿੱਚ ਕਰਕੇ ਫੁੱਲ ਵੇ ਗੁਲਾਬ ਦਿਆ, ਆ ਕਰਕੇ ਫੁੱਲ ਵੇ ਗੁਲਾਬ ਦਿਆ, ਆ ਫੁੱਲ ਵੇ ਗੁਲਾਬ ਦਿਆ, ਆ
ਦਾ ਗਹਿਣੇ ਮੇਰੇ ਮਾਪਿਆਂ ਨੇ ਪਾਏ, ਤੇ ਉਹਦੇ ਘਰ ਜਾਨੀ ਜਦੋਂ ਕਰਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਕਰਦਾ ਤੇ
ਕਿੱਥੇ ਤਾਂ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ, ਕਿੱਥੇ ਤਾਂ ਰੱਖਾਂ ਤੇਰੀਆਂ ਨਸ਼ੇ ਦੀਆਂ ਬੋਤਲਾਂ, ਕਿੱਥੇ
ਜੀ ਗਲਾਸ ਵੇ ਰੰਗ ਕਾਲਾ ਹੋ ਗਿਆ ਤੇਰੇ ਹੰਦੇਸੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰੇ ਹੰਦੇਸੇ ਨਾਲ, ਵੇ ਰੰਗ ਕਾਲਾ ਹੋ ਗਿਆ।
ਮੇਜ਼ ਤੇ ਰੱਖ ਦੇ ਮੇਰੀਆਂ ਦਾਰੂ ਦੀਆਂ ਬੋਤਲਾਂ, ਹੱਥ 'ਚ ਫੜਾ ਦੇ ਨੀ ਗਲਾਸ, ਨੀ ਰੰਗ ਗੋਰਾ ਕਰ ਲੈ, ਮਿੱਤਰਾਂ ਦਾ ਰਹਿਣਾ ਇਹੋ ਹਾਲ, ਨੀ ਰੰਗ ਗੋਰਾ ਕਰ ਲੈ, ਮਿੱਤਰਾਂ ਦਾ ਰਹਿਣਾ ਇਹੋ ਹਾਲ, ਨੀ ਰੰਗ ਗੋਰਾ ਕਰ ਲੈ। ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਸਹੁਰੇ ਮੇਰੇ ਨੇ ਅੱਡ ਕਰ ਦਿੱਤਾ, ਪਾਤਾ ਛੱਪੜ ਤੇ ਘਰ ਨੀ, ਉੱਥੇ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਨੀ, ਉੱਥੇ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਨੀ, ਉੱਥੇ ਡੱਡੂ ਬੋਲਦੇ ਮੈਨੂੰ ਲੱਗਦਾ ਡਰ ਨੀ, ਉੱਥੇ ਡੱਡੂ ਬੋਲਦੇ।
ਤੈਨੂੰ ਕਾਹਦਾ ਡਰ ਨੀ, ਉਹ ਤਾਂ ਸ਼ੰਕਪੂਰ ਦੇ, ਤੈਨੂੰ ਕਾਹਦਾ ਡਰ ਨੀ, ਉਹ ਤਾਂ ਸ਼ੰਕਪੂਰ ਦੇ, ਤੈਨੂੰ ਕਾਹਦਾ ਡਰ ਨੀ, ਉਹ ਤਾਂ ਸ਼ੰਕਪੂਰ ਦੇ। ਤੋਣਾ ਵੇ ਮੇਕਰੀ ਰਾਣਾ ਢਿੱਲੇ ਵੇ ਖੜਾ ਰੇ ਬਾਲਮਾ, ਸੱਬੀ ਹੋ ਗਏ ਮੇਲੇ ਵੇ ਖੜਾ ਰੇ ਬਾਲਮਾ, ਸੱਬੀ ਹੋ ਗਏ ਮੇਲੇ ਵੇ ਖੜਾ ਰੇ ਬਾਲਮਾ, ਸੱਬੀ ਹੋ ਗਏ ਮੇਲੇ ਵੇ ਖੜਾ ਰੇ ਬਾਲਮਾ, ਸੱਬੀ ਹੋ ਗਏ।
ਸੱਸ ਮੇਰੀ ਦੇ ਨਿਕਲੀ ਮਾਤਾ, ਸੱਸ ਮੇਰੀ ਦੇ ਨਿਕਲੀ ਮਾਤਾ, ਨਿਕਲੀ ਮਾੜੀ ਮਾੜੀ ਨੀ, ਸਹੁਰਾ ਮੇਰਾ ਪੂਜਣ ਲੱਗਿਆ, ਸਹੁਰਾ ਮੇਰਾ ਪੂਜਣ ਲੱਗਿਆ, ਸਿਰ ਤੇ ਲੈ ਫੁਲਕਾਰੀ, ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ, ਜੋਤ ਜਗਾਉਂਦੇ।
ਮਾਪੇ ਤੇਰੇ ਨੇ ਅੱਡ ਕਰ ਦਿੱਤਾ, ਮਾਪੇ ਤੇਰੇ ਨੇ ਅੱਡ ਕਰ ਦਿੱਤਾ, ਦੇ ਕੇ ਠੱਠਾ ਬਨੇਰਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ।
ਆਵੇ ਵੀਰਨਾ ਬਹਿ ਵੀਰਨਾ, ਆਵੇ ਵੀਰਨਾ ਬਹਿ ਵੀਰਨਾ, ਬੋਤਾ ਬੰਦ ਦਰਵਾਜ਼ੇ ਵੇ, ਬੋਤ ਤੇਰੇ ਨੂੰ ਕਾਹਦਾ ਟੋਕਰਾ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ।
ਲੱਦਿਆ ਬੋਰੀਆਂ ਮੈਲੀ ਛੱਡੀਆਂ ਸੁੰਨੀਆਂ ਗੋਰੀਆਂ, ਮੈਲੀ ਛੱਡੀਆਂ ਸੁੰਨੀਆਂ ਗੋਰੀਆਂ।
ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਬਠਿੰਡੇ ਨੂੰ, ਉੱਠਾਂ ਵਾਲਿਓ ਵੇ ਉੱਠ ਲੱਦੇ ਨੇ ਬਠਿੰਡੇ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ।
ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ।
ਬਾਰਾਂ ਵਰੀ ਮੈਂ ਛੁੱਟੀ ਆਇਆ, ਬਾਰਾਂ ਵਰੀ ਮੈਂ ਛੁੱਟੀ ਆਇਆ, ਟੇਕ ਗਈਆਂ ਗੁਲਜ਼ਾਰਾਂ, ਚੰਨਾ ਵੇ ਮੈਨੂੰ ਸੰਗ ਲੱਗਦੀ, ਕੁੰਡੇ ਕੱਢ ਕੇ ਸਲੂਟ ਕਿਵੇਂ ਮਾਰਾਂ, ਚੰਨਾ ਵੇ ਮੈਨੂੰ ਸੰਗ ਲੱਗਦੀ, ਕੁੰਡੇ ਕੱਢ ਕੇ ਸਲੂਟ ਕਿਵੇਂ ਮਾਰਾਂ, ਚੰਨਾ ਵੇ ਮੈਨੂੰ।
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ,
ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਤੇਰੀ ਮਾਂ ਮੇਰੇ ਨਾਲ ਲੜਦੀ ਵੇ, ਮੈਂ ਕੰਮ ਬਥੇਰਾ ਕਰਦੀ ਵੇ, ਮੈਂ ਵਿਆਹ ਖਾ ਕੇ ਸੀ ਮਰਦੀ, ਤੇਰੇ ਵੱਡੇ ਵੀਰ ਤੋਂ ਡਰਦੀ, ਦੱਸੂ ਹਾਲ ਕੱਲੇ ਨੂੰ।
ਜਾਣਾ ਫੌਜੀਆ ਵੇ ਤੇਰੇ ਨਾਲ।